ਬੋਲੇ ਸੋ ਨਿਹਾਲ।
Waheguru Ji ka Khalsa, Waheguru Ji ki Fateh. ਯਾਤਰਾ ਸ਼੍ਰੀ ਕਰਤਾਰਪੁਰ ਸਾਹਿਬ ਸ਼ੁਰੂ ਹੋਣ ਜਾ ਰਹੀ ਹੈ ਜੀ ਅੱਜ 30 ਨਵੰਬਰ 2024 ਨੂੰ। ਅਸੀਂ ਸਵੇਰੇ 8 ਵਜੇ ਪਾਲਕਾ ਮਾਰਕੀਟ ਤੋਂ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਜੀ। ਸਾਡਾ ਹੁਣ ਪ੍ਰੋਸੈਸ ਸ਼ੁਰੂ ਹੋਣ ਲੱਗਿਆ। ਆਈਡੀ ਕਾਰਡ ਵਗੈਰਾ ਇਸ਼ੂ ਕਰਨ ਲੱਗੇ ਹਾਂ। ਵੀਜ਼ਾ ਵਗੈਰਾ ਚੈੱਕ ਕਰਕੇ ਵੀਜ਼ਾ ਦੇ ਦਾਂਗੇ। ਸਭ ਤੋਂ ਪਹਿਲਾਂ ਭਾਜੀ ਆ ਗਏ ਆ ਜੀ, ਦਮਨਪ੍ਰੀਤ ਸਿੰਘ ਜੀ। ਆਈਡੀ ਕਾਰਡ ਵਗੈਰਾ ਇਸ਼ੂ ਕਰਕੇ, ਪਾਸਪੋਰਟ ਵਗੈਰਾ ਸਾਰੇ ਚੈੱਕ ਕਰਕੇ ਦੇ ਦਾਂਗੇ। ਇੱਥੇ ਦੁੱਧ ਦਾ ਲੰਗਰ ਨਾਲ ਲੱਗ ਗਿਆ ਜੀ। ਘੰਟਾ ਕੁ ਹਲੇ ਦੁੱਧ ਦਾ ਲੰਗਰ ਚੱਲੂਗਾ, ਜਿੰਨੇ ਨੂੰ ਸਾਰੀਆਂ ਸੰਗਤਾਂ ਆਉਣਗੀਆਂ। ਜਿੱਦਾਂ ਜਿੱਦਾਂ ਸਾਰੇ ਕੰਪਲੀਟ ਹੋ ਜਾਣਗੇ, ਫਿਰ ਅਸੀਂ 9 ਕੁ ਵਜੇ ਤੱਕ ਦਾ ਟਾਈਮ ਰੱਖਿਆ ਇੱਥੋਂ ਨਿਕਲਣ ਦਾ। ਪਹਿਲਾ ਸਟਾਪ ਅਸੀਂ ਰੱਖਿਆ ਜੀ ਫਤਿਹਗੜ੍ਹ ਸਾਹਿਬ ਦਾ, ਫਤਿਹਗੜ੍ਹ ਸਾਹਿਬ ਪਹੁੰਚਾਂਗੇ। ਦੂਜਾ ਸਟਾਪ ਉਸ ਤੋਂ ਬਾਅਦ ਅਸੀਂ ਟੱਲਣ ਸਾਹਿਬ ਦੇ ਗੁਰਦੁਆਰੇ ਜਾਣਾ ਜੀ। ਫਿਰ ਉਸ ਤੋਂ ਬਾਅਦ ਬਾਬੇ ਬਕਾਲੇ ਤੇ ਰਾਤ ਰਵਾਂਗੇ ਅਸੀਂ ਡੇਰਾ ਬਾਬਾ ਨਾਨਕ ਦੇ ਗੁਰਦੁਆਰੇ ਜੀ। ਡੇਰਾ ਬਾਬਾ ਨਾਨਕ ਪਹੁੰਚਣ ਤੋਂ ਬਾਅਦ ਅਸੀਂ ਰਾਤ ਸਟੇ ਕਰਾਂਗੇ ਤੇ ਕੱਲ੍ਹ ਨੂੰ ਅਸੀਂ ਜਾਵਾਂਗੇ ਜੀ ਸ਼੍ਰੀ ਕਰਤਾਰਪੁਰ ਸਾਹਿਬ ਦਰਸ਼ਨ ਕਰਨ, ਤੇ ਸਾਰਿਆਂ ਨੂੰ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਕਿਵੇਂ ਦਾ ਸਾਡਾ ਜਥਾ ਰਹਿੰਦਾ ਹੈ, ਸਾਰੀ ਤੁਹਾਨੂੰ ਇਨਫੋਰਮੇਸ਼ਨ ਇਸ ਵਲੌਗ 'ਚ ਦਵਾਂਗੇ। ਤੇ ਅੱਗੇ ਤੋਂ ਵੀ ਜੇ ਕੋਈ ਤੁਸੀਂ ਨਾਲ ਚੱਲਣਾ ਕਿਸੇ ਨੇ, ਤਾਂ ਸਾਡੇ ਨਾਲ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ ਜੀ। ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਜੀ, ਮਾਤਾ ਜੀ ਆ ਗਏ ਆ। ਹੁਣ ਪਹਿਲਾਂ ਲੰਗਰ ਛਕਦੇ ਹਾਂ, ਸਾਰੇ ਤਿਆਰ ਕਰਦੇ ਹਾਂ, ਫਿਰ ਉਸ ਤੋਂ ਬਾਅਦ ਅੱਗੇ ਸਾਰਾ ਤੁਹਾਨੂੰ ਦਿਖਾਉਂਦੇ ਹਾਂ ਜੀ। ਆਈਡੀ ਕਾਰਡ ਇਸ਼ੂ ਹੋ ਗਿਆ।
ਨਹੀਂ ਖੁੱਲੇਗਾ।
ਵੀਜ਼ਾ ਵਗੈਰਾ ਦਿਖਾ ਕੇ ਸਾਰਾ ਕੁਛ। ਇਹ ਸਾਡੇ ਦੋ ਵਲੰਟੀਅਰ ਨਿੱਕੇ ਨਿੱਕੇ।
ਵਾਹਿਗੁਰੂ ਵਾਹਿਗੁਰੂ ਵਾਹਿ ਜੀਓ। ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋ, ਕਹਿਤ ਮਾਂ ਜਸ਼ੋਦ ਜਿਸ ਦਹੀਂ ਪਾਤ ਖਾਏ ਜੀਓ। ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ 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 ਵਾਹਿ ਜੀਓ। ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋ, ਕਹਿਤ ਮਾਂ ਜਸ਼ੋਦ ਜਿਸ ਦਹੀਂ ਪਾਤ ਖਾਏ ਜੀਓ। ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ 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 ਵਾਹਿ ਜੀਓ।
ਦਰਸ਼ਨ ਕਰ ਲਏ ਜੀ ਸਾਰੀਆਂ ਸੰਗਤਾਂ ਨੇ। ਹੁਣ ਲੰਗਰ ਛਕਣ ਗਈਆਂ ਹੋਈਆਂ ਸੰਗਤਾਂ। ਇਸ ਤੋਂ ਬਾਅਦ ਹੁਣ ਅਸੀਂ ਜਾਵਾਂਗੇ ਜੀ ਜਲੰਧਰ ਦੇ ਤੱਲਣ ਸਾਹਿਬ ਗੁਰਦੁਆਰੇ। ਉੱਥੇ ਜਾ ਕੇ ਹੁਣ ਦਰਸ਼ਨ ਕਰਾਵਾਂਗੇ। ਸਾਰੀਆਂ ਸੰਗਤਾਂ ਆ ਗਈਆਂ ਜੀ, ਦਰਸ਼ਨ ਕਰ ਆਈਆਂ, ਲੰਗਰ ਛਕ ਆਈਆਂ।
ਆਹ ਗੁਰਦੁਆਰਾ ਸਾਹਿਬ ਹੈ ਜੀ, ਇੱਥੇ ਫਤਿਹਗੜ੍ਹ ਸਾਹਿਬ ਦਾ ਸਾਡਾ ਪਹਿਲਾ ਸਟਾਪ ਸੀਗਾ ਜੀ। ਇਸ ਤੋਂ ਬਾਅਦ ਹੁਣ ਆਹ ਸਾਰੀ ਸਾਧ ਸੰਗਤ ਹੈ ਜਿਹੜੀ ਸਾਡੇ ਨਾਲ ਆਈ ਹੈ ਜੀ ਜਥੇ 'ਚ। ਆਹ ਸਾਰੀ ਸਾਧ ਸੰਗਤ ਸਾਡੀ ਆ ਗਈ ਹੈ ਜੀ, ਲੰਗਰ ਛਕ ਆਈ ਹੈ। ਥੋੜ੍ਹੇ ਬਹੁਤੇ ਜਿਹੜੇ ਰਹਿ ਗਏ ਪਿੱਛੇ, ਅਸੀਂ ਉਹਨਾਂ ਦਾ ਹੁਣ ਵੇਟ ਕਰਦੇ ਹਾਂ ਬੱਸ ਕੋਲੇ। ਤੇ ਇਸ ਤੋਂ ਬਾਅਦ ਹੁਣ ਅਸੀਂ ਜਾਵਾਂਗੇ ਜੀ ਗੁਰਦੁਆਰਾ ਟੱਲਨ ਸਾਹਿਬ। ਗੁਰਦੁਆਰਾ ਟੱਲਨ ਸਾਹਿਬ ਤੱਕ ਸਾਡੀ ਦੁਪਹਿਰ ਹੋ ਜਾਣੀ ਤੇ ਦੁਪਹਿਰ ਦਾ ਲੰਗਰ ਸਾਡਾ ਉੱਥੇ ਹੀ ਹੈ ਜੀ। ਬਾਕੀ ਹੁਣ ਤੁਹਾਨੂੰ ਟੱਲਨ ਸਾਹਿਬ ਜਾ ਕੇ ਪਹੁੰਚ ਕੇ ਸਾਰਾ ਸਿਸਟਮ ਦਿਖਾਉਂਦੇ ਆ ਜੀ।
ਪਾਕਿਸਤਾਨ ਜਾਣੀ ਆ ਤੇਰੀ ਵੀਡੀਓ ਬਣ ਕੇ।
ਆ ਬਾਬਾ ਜੀ ਨੇ ਤਿਆਰ ਕਰ ਲਿਆ ਸਾਰਾ ਸਮਾਨ। ਇੱਥੋਂ ਦੀ ਕਰਤਾਰਪੁਰ ਸਾਹਿਬ ਨੂੰ ਜਾਂਦੇ ਹੋਏ ਫਤਿਹਗੜ੍ਹ ਸਾਹਿਬ ਦੇ ਗੁਰਦੁਆਰੇ ਸਾਰਾ ਲੰਗਰ ਤਿਆਰ ਹੋ ਰਿਹਾ ਜੀ ਇੱਥੇ। ਆ ਬਾਬਾ ਜੀ ਨੇ ਸਾਨੂੰ ਕਿਹਾ ਵੀ ਸਾਰੀ ਸੰਗਤ ਵਾਸਤੇ ਇੱਥੋਂ ਲੰਗਰ ਇਕੱਠਾ ਕਰਕੇ ਲੈ ਕੇ ਜਾਓ ਜੀ, ਅੰਦਰ ਬੱਸ 'ਚ ਵਰਤਾਓ। ਹੁਣ ਅਸੀਂ ਇੱਥੋਂ ਲੰਗਰ ਇਕੱਠਾ ਕਰ ਰਹੇ ਹਾਂ ਜੀ ਤੇ ਚੱਲਦੇ ਹਾਂ। ਬਾਕੀ ਹੁਣ ਅੱਗੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਠੀਕ ਹੈ ਜੀ, Waheguru Ji ka Khalsa, Waheguru Ji ki Fateh.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਕਰ ਰਹੀਆਂ ਹਨ। ਬਹੁਤ ਹੀ ਦੂਰੋਂ ਨੇੜਿਓਂ ਸੰਗਤਾਂ ਆ ਰਹੀਆਂ ਨੇ। ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਂਦੇ ਹੋਏ ਸੰਗਤਾਂ ਦੇ ਵੱਲੋਂ ਪਕੌੜਿਆਂ ਦਾ ਲੰਗਰ, ਜਲੇਬੀਆਂ ਦਾ ਲੰਗਰ ਅਤੁੱਟ ਵਰਤ ਰਿਹਾ ਹੈ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਦੂਰੋਂ ਨੇੜਿਓਂ ਆ ਕੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਉਹਨਾਂ ਦੇ ਦਰ ਤੇ ਹਾਜ਼ਰੀ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਤੋਂ ਚੱਲੇ ਆ ਜੀ। ਸਾਡਾ ਇੱਥੇ ਸਵੇਰ ਦਾ ਨਾਸ਼ਤਾ ਸੀਗਾ, ਸਾਡਾ ਹੋ ਗਿਆ ਜੀ, ਲੰਗਰ ਛਕ ਲਿਆ। ਆ ਸਾਡੀ ਬੱਸ ਹੈ, ਅਸੀਂ ਇਹਦੇ ਤੇ ਜਾ ਰਹੇ ਹਾਂ ਜੀ। ਹੁਣ ਅਸੀਂ ਦੇਖ ਰਹੇ ਹਾਂ ਕੋਈ ਥੱਲੇ ਰਹਿ ਨਾ ਗਿਆ ਹੋਵੇ, ਅਸੀਂ ਬੰਦਿਆਂ ਦੀ ਗਿਣਤੀ ਕਰ ਰਹੇ ਹਾਂ ਅੰਦਰ, ਜੇ ਕੋਈ ਰਹਿ ਗਿਆ ਤਾਂ ਫਿਰ ਦੇਖਦੇ ਹਾਂ, ਉਹਨਾਂ ਨੂੰ ਕਾਲ ਕਰਕੇ ਬੁਲਾਉਂਦੇ ਹਾਂ। ਰਹਿ ਗਿਆ ਕੋਈ? ਕੌਣ ਰਹਿ ਗਿਆ?
ਦਮਨ ਇੱਥੇ ਫਿਰ ਰਿਹਾ।
ਦਮਨ ਰਹਿ ਗਿਆ, ਸਾਡਾ ਇੱਕ ਬੰਦਾ ਰਹਿ ਗਿਆ, ਹੁਣ ਅਸੀਂ ਉਹਨੂੰ ਲੱਭ ਕੇ ਲੈ ਕੇ ਆਉਂਦੇ ਹਾਂ। ਬਾਕੀ ਹੁਣ ਸਾਰਾ ਲੰਗਰ ਹੋ ਗਿਆ ਜੀ, ਸਵੇਰ ਦੇ ਵੱਜ ਗਏ 11, 11 ਵਜੇ ਅਸੀਂ ਫਤਿਹਗੜ੍ਹ ਸਾਹਿਬ ਤੋਂ ਨਿਕਲਣ ਲੱਗੇ ਹਾਂ। ਹੁਣ ਸਾਨੂੰ ਘੱਟੋ ਘੱਟ 3 ਘੰਟੇ ਲੱਗ ਜਾਣਗੇ ਜੀ ਤੱਲਣ ਸਾਹਿਬ ਦੇ ਗੁਰਦੁਆਰੇ ਪਹੁੰਚਦੇ ਪਹੁੰਚਦੇ। ਅਸੀਂ 3 ਵਜੇ ਤੱਕ ਦਾ ਐਸਟੀਮੇਟ ਰੱਖਿਆ ਤੇ ਬਾਕੀ ਦੁਪਹਿਰ ਦਾ ਲੰਗਰ ਸਾਡਾ ਤੱਲਣ ਸਾਹਿਬ ਜਾ ਕੇ ਹੈ ਜੀ। ਹੁਣ ਤੁਹਾਨੂੰ ਸਾਰੀ ਵੀਡੀਓ ਅਸੀਂ ਅੱਗੇ ਰਸਤਾ ਵੀ ਦਿਖਾਉਂਦੇ ਹਾਂ ਕਿੱਦਾਂ ਦਾ ਹੈਗਾ ਤੇ ਬਾਕੀ ਜੋ ਕੁਝ ਵੀ ਇਨਫੋਰਮੇਸ਼ਨ ਹੋਊਗੀ ਤੁਹਾਨੂੰ ਇਸੇ ਵੀਡੀਓ ਚੈਨਲ ਤੇ ਪਾਉਂਦੇ ਰਵਾਂਗੇ।
ਬੀਜ ਮੰਤਰ ਸਰਬ ਕੋ ਗਿਆਨ, ਜੋ ਜੋ ਜਪੇ ਤਿਸ ਕੀ ਗਤ ਹੋਏ। ਕਰ ਕਿਰਪਾ ਅੰਤਰ ਉਧਾਰੇ, ਪਸ਼ੂ ਪ੍ਰੇਤ ਮੁਕਤ ਪਾਥਰ ਕੋ ਤਾਰੇ। ਸਰਬ ਰੋਗ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਨਾਨਕ ਤਿਸ ਮਿਲੇ ਜਿਸ ਲਿਖਿਆ ਕੋਈ ਕਰਮ। ਪਾਰ ਬ੍ਰਹਮ ਲੰਤੇ। ਕੋਟ ਮੰਗੈ ਸਤਸੰਗ।
ਆ ਦਿਓ ਧਿਆਨ ਜੀ ਇੱਧਰ, 3:30 ਵਜੇ ਹਾਜ਼ਰ ਆ ਜਾਓ ਇੱਥੇ, ਨਹੀਂ ਰੁਕ ਕੇ ਬੱਸ ਚੱਲ ਪਊਗੀ, ਡਿੱਕਿਆ ਨਹੀਂ ਜਾਊਗਾ ਕਿਸੇ ਨੂੰ। ਠੀਕ ਹੈ ਜੀ, ਧਿਆਨ ਦਿਓ ਇੱਧਰ ਮੇਰੇ ਵੱਲ। 2:30 ਵੱਜ ਗਏ ਜੀ, 3:30 ਵਜੇ, 1 ਘੰਟੇ ਦੀ ਬ੍ਰੇਕ ਆ, 3:30 ਵਜੇ ਚੱਲ ਪਾਂਗੇ ਆਪਾਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru Ji ka Khalsa, Waheguru Ji ki Fateh. ਅਸੀਂ ਪਹੁੰਚ ਗਏ ਹਾਂ ਜੀ ਤੱਲਣ ਸਾਹਿਬ ਦੇ ਗੁਰਦੁਆਰੇ। ਹੁਣ ਇੱਥੇ ਅਸੀਂ ਦੁਪਹਿਰ ਦਾ ਲੰਗਰ ਛਕਣਾ, 2:30 ਵੱਜ ਗਏ ਦੁਪਹਿਰ ਦੇ। ਜੇ ਤਾਂ ਤੁਸੀਂ ਵੱਡੀ ਬੱਸ ਲੈ ਕੇ ਆ ਰਹੇ ਹੋ ਫਿਰ ਤਾਂ ਤੁਸੀਂ ਆਇਓ ਜੀ ਰਾਮਾ ਮੰਡੀ ਵੱਲੋਂ ਘੁੰਮ ਕੇ। ਜੇ ਤੁਹਾਡੀ ਆਪਣੀ ਛੋਟੀ ਗੱਡੀ ਹੈ ਫਿਰ ਤੁਸੀਂ ਪਿੰਡਾਂ ਦੇ ਵਿੱਚੋਂ ਦੀ ਆ ਸਕਦੇ ਹੋ, ਕਿਉਂਕਿ ਜਿਹੜੀ ਸਾਡੀ ਬੱਸ ਆ ਉਹ ਫਸ ਗਈ ਸੀਗੀ, ਬਹੁਤ ਔਖੀ ਅਸੀਂ ਕੱਢ ਕੇ ਲੈ ਕੇ ਆਏ ਹਾਂ। ਤੇ ਹੁਣ ਅਸੀਂ ਤੱਲਣ ਸਾਹਿਬ ਨੂੰ ਆਉਣ ਲੱਗੇ, ਉਹ ਪਿੱਛੋਂ ਦੀ ਜਿਹੜਾ ਮੇਨ ਹਾਈਵੇ ਹੈ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਵੱਲ ਨੂੰ ਜਾਂਦਾ, ਉੱਧਰੋਂ ਦੀ ਲੈ ਕੇ ਆਏ ਹਾਂ, ਉੱਧਰੋਂ ਦੀ ਰਸਤਾ ਠੀਕ ਸੀਗਾ। ਆਹ ਸਾਡੀ ਬੱਸ ਹੁਣ ਲੱਗ ਗਈ ਹੈ ਜੀ, ਵਧੀਆ ਰੂਟ ਹੈ ਇੱਥੋਂ ਦਾ। ਬਾਕੀ ਹੁਣ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਉਂਦੇ ਹਾਂ ਜੀ ਚੱਲਦੇ ਚੱਲਦੇ। ਗੁਰਦੁਆਰੇ ਤੋਂ ਬਾਅਦ ਇੱਥੋਂ ਬਾਅਦ ਅਸੀਂ ਜਾਵਾਂਗੇ ਬਾਬਾ ਬਕਾਲਾ ਸਾਹਿਬ ਦੇ ਗੁਰਦੁਆਰੇ, ਬਾਬਾ ਬਕਾਲਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਉੱਥੋਂ ਦੀ ਫਿਰ ਅਸੀਂ ਰਾਤ ਆਪਾਂ ਰਵਾਂਗੇ ਅੱਜ ਡੇਰਾ ਬਾਬਾ ਨਾਨਕ ਦੇ। ਡੇਰਾ ਬਾਬਾ ਨਾਨਕ ਰਹਿਣ ਤੋਂ ਬਾਅਦ ਫਿਰ ਅਸੀਂ ਕੱਲ੍ਹ ਦੀ ਯਾਤਰਾ ਤੁਹਾਨੂੰ ਸਾਰੀ ਇਸੇ ਹੀ ਚੈਨਲ 'ਤੇ ਇਹੀ ਰਾਹੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਆਜੋ ਹੁਣ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਤੱਲਣ ਸਾਹਿਬ ਦੇ। ਵਾਹਿਗੁਰੂ ਜੀ ਕੀ ਫਤਿਹ। ਆਹ ਸਾਰੀ ਮਾਰਕੀਟ ਬਣੀ ਹੋਈ ਹੈ ਜੀ ਗੁਰਦੁਆਰਾ ਸਾਹਿਬ ਦੇ ਬਾਹਰ। ਪਹਿਲਾਂ ਜਦੋਂ ਆਏ ਸੀ ਉਦੋਂ ਥੋੜ੍ਹੀ ਘੱਟ ਸੀਗੀ, ਹੁਣ ਹੋ ਗਈ ਆ ਵੱਡੀ ਮਾਰਕੀਟ ਹੋ ਗਈ ਆ। ਆਹ ਸਮਾਨ ਸਮੂਨ ਤੁਸੀਂ ਇੱਥੋਂ ਦੀ ਲੈ ਸਕਦੇ ਹੋ ਜੇ ਲੈਣਾ ਕੁਛ ਤਾਂ। ਇੱਥੇ ਜਹਾਜ਼ ਬਣਿਆ ਹੋਇਆ ਗੁਰਦੁਆਰੇ ਦੇ ਉੱਪਰ, ਜਹਾਜ਼ਾਂ ਦਾ ਗੁਰਦੁਆਰਾ ਕਹਿੰਦੇ ਇਹਨੂੰ। ਸੰਤ ਬਾਬਾ ਨਿਹਾਲ ਸਿੰਘ ਜੀ ਦਾ ਗੁਰਦੁਆਰਾ ਇਹ ਤੱਲਣ ਸਾਹਿਬ। ਤੇ ਇੱਥੋਂ ਦੀ ਜਹਾਜ਼ ਜੂਝ ਲੱਗੇ ਹੋਏ ਆ, ਇੱਥੋਂ ਲੈ ਕੇ ਚੜ੍ਹਾ ਸਕਦੇ ਹੋ ਅੰਦਰ ਪ੍ਰਸ਼ਾਦ ਦੇ ਰਾਹੀਂ। ਬਾਕੀ ਆਹ ਗੁਰਦੁਆਰੇ ਦਾ ਮੇਨ ਗੇਟ ਹੈ, ਇੱਧਰੋਂ ਦੀ ਐਂਟਰੀ ਹੈ। ਇੱਥੇ ਸਾਰੇ ਦਰਸ਼ਨ ਕਰਕੇ ਆਵਾਂਗੇ ਹੁਣ ਆਪਾਂ। ਦਰਸ਼ਨ ਕਰਦੇ ਹਾਂ, ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਜੋ ਜੀ ਸਾਰੇ ਜਾਣੇ ਦਰਸ਼ਨ ਕਰੀਏ ਸਾਰੀਆਂ ਸੰਗਤਾਂ ਨਾਲ।
ਨੈਣ ਮਦਰ ਬੈਨ ਕੋਟ ਸੈਨ ਸੰਗ ਸੋ, ਕਹਿਤ ਮਾਂ ਜਸ਼ੋਦ ਜਿਸੇ ਦਹੀਂ ਪਾਤ ਖਾਏ ਜੀਓ। ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ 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 ਵਾਹਿ ਜੀਓ। ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋ, ਕਹਿਤ ਮਾਂ ਜਸ਼ੋਦ ਜਿਸੇ ਦਹੀਂ ਪਾਤ ਖਾਏ ਜੀਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਬਕਾਲਾ ਪਹੁੰਚ ਗਏ ਹਾਂ ਜੀ, ਬਾਬਾ ਬਕਾਲਾ ਦੇ ਦਰਸ਼ਨ ਕਰਨ ਜਾ ਰਹੇ ਹਾਂ। ਆਜੋ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਹਾਂ। ਸੰਗਤ ਸਾਰੀ ਉਤਰ ਗਈ ਜੀ। ਉਹ ਸਾਰਾ ਅੱਗੇ ਜਾ ਕੇ ਗੁਰਦੁਆਰਾ ਹੈ, ਬੱਸ ਪਿੱਛੇ ਹੀ ਲੱਗ ਗਈ। ਜਿਵੇਂ ਆਪਾਂ ਡੇਰਾ ਬਾਬਾ ਨਾਨਕ ਨਹੀਂ, ਆਪਾਂ ਹੁਣੇ ਜਾ ਕੇ ਆਏ ਹਾਂ ਟੱਲਣ ਸਾਹਿਬ, ਜਿਵੇਂ ਆਪਾਂ ਟੱਲਣ ਸਾਹਿਬ ਗਏ ਸੀਗੇ ਉੱਦਾਂ ਹੀ ਇੱਥੇ ਵੀ ਥੋੜ੍ਹੀ ਜਿਹੀ ਭੀੜੀ ਭੀੜੀ ਗਲੀਆਂ ਸੀਗੀਆਂ, ਤਾਂ ਕਰਕੇ ਬੱਸ ਵਾਲੇ ਨੇ ਬੱਸ ਪਿੱਛੇ ਲਾਤੀ ਤੇ ਹੁਣ ਆਪਾਂ ਅੱਗੇ ਜਾ ਰਹੇ ਹਾਂ ਦਰਸ਼ਨ ਕਰਨ ਵਾਸਤੇ।
ਵਾਹਿਗੁਰੂ ਵਾਹਿਗੁਰੂ ਵਾਹਿ ਜੀਓ। ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋ, ਕਹਿਤ ਮਾਂ ਜਸ਼ੋਦ ਜਿਸੇ ਦਹੀਂ ਪਾਤ ਖਾਏ ਜੀਓ। ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ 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 ਵਾਹਿ ਜੀਓ। ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋ, ਕਹਿਤ ਮਾਂ ਜਸ਼ੋਦ ਜਿਸੇ ਦਹੀਂ ਪਾਤ ਖਾਏ ਜੀ।
ਵਾਹਿਗੁਰੂ ਜੀ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ। ਪਿੱਛੇ ਹੁਣੇ ਤੁਹਾਨੂੰ ਦਿਖਾਇਆ ਦੋ ਬੱਸਾਂ ਅੜ ਗਈਆਂ ਸੀਗੀਆਂ, ਇੱਦਾਂ ਹੀ ਸਾਡੀ ਇੱਕ ਬੱਸ ਅੜ ਗਈ ਸੀਗੀ ਜਦੋਂ ਅਸੀਂ ਟੱਲਣ ਸਾਹਿਬ ਪਹੁੰਚੇ ਸੀਗੇ। ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਡੇਰਾ ਬਾਬਾ ਨਾਨਕ, ਰਾਤ ਦੇ ਵੱਜ ਗਏ 8। ਆਹ ਗੁਰਦੁਆਰੇ ਦੀ ਬਿਲਡਿੰਗ ਹੈ, ਉਹ ਸਾਹਮਣੇ ਸਾਡੀ ਬੱਸ ਐਂਟਰ ਕਰ ਗਈ। ਅਸੀਂ ਰਸਤਾ ਲਵਾ ਰਹੇ ਸੀਗੇ। ਸਾਰੀਆਂ ਸੰਗਤਾਂ ਪਿੱਛੇ ਜਿਹੜੀਆਂ ਸਾਡੀਆਂ ਵਲੰਟੀਅਰ ਹੈ, ਆਹ ਸਾਰੇ ਵਲੰਟੀਅਰ ਸਾਡੇ ਆ ਗਏ ਬਾਈ ਜੀ, ਇਹਨਾਂ ਨੇ ਬਹੁਤ ਹੈਲਪ ਕੀਤੀ ਸਾਡੇ ਨਾਲ, ਸੇਵਾ ਲਾਈ ਪੂਰੀ। ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਦਰਸ਼ਨ ਕਰਦੇ ਹਾਂ, ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਆਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿ ਜੀਓ। ਕਵਲ ਨੈਣ ਮਦਰ ਬੈਨ ਕੋਟ ਸੈਨ ਸੰਗ ਸੋ, ਕਹਿਤ ਮਾਂ ਜਸ਼ੋਦ ਜਿਸੇ ਦਹੀਂ ਪਾਤ ਖਾਏ ਜੀਓ। ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ।
Waheguru Ji ka Khalsa, Waheguru Ji ki Fateh. Dera Baba Nanak ਸਾਰੀ ਸੰਗਤ ਪਹੁੰਚ ਚੁੱਕੀ ਸੀ ਤੇ ਹੁਣੇ ਅਸੀਂ ਸਰਾਂ ਦੇ ਵਿੱਚ ਆਪੋ ਆਪਣੇ ਬੈਗ ਰੱਖ ਕੇ ਤੇ ਸੁਖਪ੍ਰੀਤ ਸਿੰਘ ਜੀ, ਆਪਾਂ ਕਿੱਧਰ ਜਾ ਰਹੇ ਹਾਂ?
ਲੰਗਰ ਵੱਲ ਕੂਚ ਕਰਦੇ ਹੋਏ।
ਲੰਗਰ ਵੱਲ ਕੂਚ ਕਰਦੇ ਹੋਏ, ਭੁੱਖ ਲੱਗੀ ਹੋਈ ਹੈ।
ਭਾਈ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਹਾਂ ਜੀ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸਾਹਿਬ। ਅਸੀਂ ਸਾਰਿਆਂ ਨੂੰ ਕਮਰੇ ਦੇ ਤੇ ਆ, ਹੁਣ ਅਸੀਂ ਫ੍ਰੀ ਹੋ ਗਏ ਹਾਂ। ਰਾਤ ਅਸੀਂ ਰੈਸਟ ਕਰਾਂਗੇ ਤੇ ਕੱਲ੍ਹ ਨੂੰ ਸਵੇਰੇ 7 ਵਜੇ ਉੱਠ ਕੇ ਆਪਾਂ ਨੇ ਇੱਥੋਂ ਦੀ ਚਾਲੇ ਪਾਉਣੇ ਆ ਕਰਤਾਰਪੁਰ ਸਾਹਿਬ ਨੂੰ।
Waheguru Ji ਕਾ ਖਾਲਸਾ, Waheguru Ji ki Fateh. ਰਾਤ ਪੈ ਗਈ ਹੈ ਜੀ ਡੇਰਾ ਬਾਬਾ ਨਾਨਕ ਦੇ ਗੁਰਦੁਆਰੇ। ਸਾਰੀਆਂ ਸੰਗਤਾਂ ਨੇ ਲੰਗਰ ਛਕ ਲਿਆ ਜੀ। ਆ ਸਾਹਮਣੇ ਸਾਨੂੰ ਰੂਮ ਮਿਲੇ ਸੀਗੇ, ਇੱਥੇ ਅਸੀਂ ਸਾਰੇ ਐਡਜਸਟ ਕਰਤੇ ਆ। ਤੇ ਆ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਹੈ, ਦਰਬਾਰ ਸਾਹਿਬ ਹਲੇ ਇਸ ਟਾਈਮ ਬੰਦ ਹੈ ਜੀ। ਸਵੇਰੇ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰੇ। ਤੇ ਕੱਲ੍ਹ ਨੂੰ ਅਸੀਂ ਜਾ ਰਹੇ ਹਾਂ ਜੀ ਹੁਣ ਸਵੇਰੇ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਵਾਸਤੇ। ਕੱਲ੍ਹ ਉਹ ਦਿਨ ਆ ਜਾਣਾ ਜਿਹੜਾ ਸਾਡਾ ਪਿਛਲੇ 2 ਮਹੀਨਿਆਂ ਤੋਂ ਇੰਤਜ਼ਾਰ ਸੀਗਾ, ਉਹ ਕੱਲ੍ਹ ਹੁਣ ਪੂਰਾ ਹੋ ਜਾਊਗਾ। ਤੇ ਸਵੇਰੇ ਅਸੀਂ 7 ਵਜੇ ਇੱਥੋਂ ਦੀ ਨਿਕਲਾਂਗੇ ਤੇ 8, 8:30, 9 ਵਜੇ ਤੱਕ ਅਸੀਂ ਪਹੁੰਚ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।